ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਨਵਾਂ ਸ਼ਹਿਰ ਦੇ ਪਿੰਡ ਰਕਾਸਨ, ਯਾਨੀ ਕਿ ਉਹ ਭਗਵਾਨ ਸ਼੍ਰੀ ਪਰਸ਼ੂਰਾਮ ਦੀ ਜਨਮ ਸਥਲੀ ਖੜ੍ਹੇ ਹਾਂ ਇਸ ਟਾਈਮ। ਅੰਦਾਜ਼ ਸੀ ਕਿ ਇਸ ਜਨਮ ਸਥਲੀ ਨੂੰ ਜਿਹੜਾ ਅੱਜ ਜਿਹੜੇ ਲੋਕਾਂ ਦੇ ਵਿੱਚ ਤੁਸੀਂ ਅੱਜ ਦੇਖ ਰਹੇ ਹੋ, ਇਹ ਸਭ ਇੱਕ ਉਸ ਮਹਿਲਾ ਦਾ ਵੀ ਕਾਫੀ ਯੋਗਦਾਨ ਜਿਸ ਨੇ ਇਸ ਸਾਰੇ ਇਤਿਹਾਸ ਬਾਰੇ ਇੱਕ ਕਿਤਾਬ ਲਿਖੀ ਹੈ, ਤਾਂ ਮੇਰੇ ਨਾਲ ਮੌਜੂਦ ਹੈ ਇਸ ਟਾਈਮ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਇਸ ਸਾਰੇ ਇਤਿਹਾਸ ਬਾਰੇ ਇੱਕ ਕਿਤਾਬ ਲਿਖੀ ਹੈ, ਤਾਂ ਮੇਰੇ ਨਾਲ ਮੌਜੂਦ ਹੈ ਇਸ ਟਾਈਮ। ਗੱਲਬਾਤ ਕਰਾਂਗੇ, ਨਾਮ ਵੀ ਪੁੱਛਾਂਗੇ ਔਰ ਕਿੰਨਾ ਸਮਾਂ ਲੱਗਾ ਇਸ ਬੁੱਕ ਨੂੰ ਕਰਨ ਵਾਸਤੇ। ਕੀ ਨਾਮ ਹੈ ਜੀ?
ਮੇਰਾ ਨਾਮ ਅਨੀਤਾ ਕੁਮਾਰੀ ਸ਼ਰਮਾ ਹੈ। ਮੈਂ retired superintendent, I am class one retired from Punjab Secretariat. ਮੈਂ ਜਿਸ ਵੇਲੇ ਇਹ ਨਵਾਂ ਸ਼ਹਿਰ ਦਾ ਗਜ਼ਟੀਅਰ ਬਣਿਆ ਹੈ, ਇਹ ਪਹਿਲਾ ਗਜ਼ਟੀਅਰ ਸੀਗਾ ਜਦੋਂ ਡਿਸਟ੍ਰਿਕਟ ਨਵਾਂ ਸ਼ਹਿਰ ਬਣਿਆ, ਕਿਉਂਕਿ ਉਸ ਤੋਂ ਪਹਿਲੇ ਇਹ ਜਲੰਧਰ ਦੇ ਵਿੱਚ ਆਂਦਾ ਸੀਗਾ। ਇਹ ਦੋ ਹਜ਼ਾਰ ਛੇ ਦੇ ਵਿੱਚ ਬਣਿਆ। ਵੀਹ ਸਾਲ ਬਾਅਦ ਇਹਨਾਂ ਦੀ ਅਮੈਂਡਮੈਂਟ ਫਿਰ ਹੁੰਦੀ ਹੈ। ਇਹ ਹੁਣ ਯਾਨੀ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਜਾ ਕੇ ਬਣੇਗਾ। ਇਨ ਬਿਟਵੀਨ ਕਈਆਂ ਦੇ ਸਪਲੀਮੈਂਟ ਵੀ ਬਣਦੇ ਨੇ, ਲੇਕਿਨ ਉਹ ਜਦੋਂ ਹੁਣ ਡਿਸਟ੍ਰਿਕਟਸ ਬਹੁਤ ਜ਼ਿਆਦਾ ਬਣ ਗਏ ਨੇ, ਹਲੇ ਉਹ ਡਿਸਟ੍ਰਿਕਟਸ ਚੱਲਦੇ ਪਏ ਨੇ। ਮੈਂ ਤੇ ਹੁਣ ਰਿਟਾਇਰਡ ਹਾਂ। ਉਸ ਵੇਲੇ ਮੈਂ ਐਜ਼ ਏ ਅਸਿਸਟੈਂਟ ਉਸ ਬ੍ਰਾਂਚ ਵਿੱਚ ਜੌਬ ਕਰਦੀ ਸੀਗੀ ਤੇ ਮੇਰੀ ਡਿਊਟੀ ਲੱਗੀ ਇੱਕ ਆਪਣੀ ਸੀਨੀਅਰ ਮੈਡਮ ਦੇ ਨਾਲ ਇੱਥੇ ਆ ਕੇ ਵੀ ਡਿਸਟ੍ਰਿਕਟ ਨਵਾਂ ਸ਼ਹਿਰ ਦਾ ਗਜ਼ਟੀਅਰ ਲਿਖਣਾ। ਜਦੋਂ ਅਸੀਂ ਸਾਰੇ ਗੁਰਦੁਆਰਾ ਸਾਹਿਬ ਜਾਂ ਹੋਰ ਅਸੀਂ ਮੰਦਰਾਂ ਗੁਰਦੁਆਰਿਆਂ ਦਾ ਪਤਾ ਕਰਦੇ, ਐਜੂਕੇਸ਼ਨਲ ਇੰਸਟੀਟਿਊਸ਼ਨ ਜਾਂ ਹੈਲਥ ਜਾਂ ਜਿੰਨੀਆਂ ਵੀ ਡਿਸਪੈਂਸਰੀ ਸੀਗੀਆਂ, ਉਹਨਾਂ ਦੇ ਬਾਰੇ ਅਸੀਂ ਪਤਾ ਕਰਦੇ ਚਲੇ ਗਏ।
ਅਸੀਂ ਰਾਹੋਂ ਜਦੋਂ ਗਏ ਤੇ ਰਾਹੋਂ ਸਾਡੇ ਨਾਨਕੇ ਨੇ, ਮੈਂ ਉੱਥੇ ਕੁਝ ਬ੍ਰਾਹਮਣ ਸਭਾ ਨੂੰ ਮਿਲੀ, ਉਹਨਾਂ ਨੂੰ ਕੁਝ ਪੁੱਛਿਆ, ਉਹਨਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਇਸ ਤਰ੍ਹਾਂ ਹੈ, ਉੱਥੇ ਵੀ ਇੱਕ ਪਿੰਡ ਹੈ ਤੇ ਪਿੰਡ ਦੇ ਵਿੱਚ ਪਰਸੂਰਾਮ ਜੀ ਦਾ ਹੈ। ਅਸੀਂ ਲੋਕ ਇੱਥੇ ਆਏ, ਇਹ ਰਾਹੋਂ ਦੀ ਬ੍ਰਾਹਮਣ ਸਭਾ ਦੇ ਕੁਝ ਬੰਦਿਆਂ ਨੂੰ ਲੈ ਕੇ ਅਸੀਂ ਇੱਥੇ ਆਏ। ਇੱਥੇ ਆ ਕੇ ਇੱਥੇ ਦੇ ਕੁਝ ਪਤਵੰਤੇ ਬੰਦਿਆਂ ਨੂੰ ਮਿਲਿਆ ਗਿਆ, ਉਹਨਾਂ ਨੇ ਫਿਰ ਸਾਨੂੰ ਇਸ ਬਾਰੇ ਸਾਰੀ ਹਿਸਟਰੀ ਦੇਖੀ। ਜਲੰਧਰ ਦਾ ਜਿਹੜਾ ਪ੍ਰੀਵੀਅਸ ਸੀਗਾ, ਉਹਦੇ ਵਿੱਚੋਂ ਵੀ ਕੁਝ ਦੇਖਿਆ ਗਿਆ ਤੇ ਕੁਝ ਨਵੀਆਂ ਅਮੈਂਡਮੈਂਟਸ ਕਰਕੇ ਤੇ ਸਾਨੂੰ ਪਤਾ ਲੱਗਿਆ ਵੀ ਇੱਥੇ ਭਗਵਾਨ ਵਿਸ਼ਨੂੰ ਜੀ ਦਾ, ਆਪਣਾ ਪਰਸ਼ੁਰਾਮ ਜੀ ਦਾ ਜਨਮ ਸਥਲੀ ਹੈ। ਇਸ ਚੀਜ਼ ਨੂੰ ਫਿਰ ਉਸ ਬੁੱਕ ਦੇ ਵਿੱਚ ਹਾਈਲਾਈਟ ਕੀਤਾ ਗਿਆ। ਸੋ ਭਗਵਾਨ ਨੇ ਬੜੀ ਕਿਰਪਾ ਕੀਤੀ ਹੈ, ਉਸ ਮਾਲਿਕ ਨੇ, ਇਸ ਪਿੰਡ ਵਾਲਿਆਂ ਨੇ ਵੀ ਜਿਨ੍ਹਾਂ ਨੇ ਸਾਥ ਦਿੱਤਾ ਔਰ ਮੰਦਰ ਦੀ ਆਸਥਾ ਨੂੰ ਬਣਾ ਕੇ ਰੱਖਿਆ ਔਰ ਇਹਨੂੰ ਅੱਜ ਇਸ ਲੈਵਲ ਤੇ ਲੈ ਆਂਦਾ ਕਿ ਜਿੱਥੋਂ ਸੈਂਟਰ ਦੇ ਮਿਨਿਸਟਰ ਵੀ ਆ ਕੇ ਇੱਕ ਇਹਨੂੰ ਇਨਾਗੂਰੇਟ ਕਰ ਰਹੇ ਨੇ। ਸੋ ਉਹਨਾਂ ਦਾ ਵੀ ਬਹੁਤ ਧੰਨਵਾਦ, ਇਸ ਗਵਰਨਮੈਂਟ ਦਾ ਵੀ ਧੰਨਵਾਦ ਜਿਨ੍ਹਾਂ ਨੇ ਇਹਨੂੰ ਹਾਈਲਾਈਟ ਕੀਤਾ। ਔਰ ਭਾਰਤ ਮਾਤਾ ਕੀ ਜੈ। ਮੈਂ ਚਾਹੁੰਦੀ ਹਾਂ ਕਿ ਇਹ ਮੰਦਿਰ ਨੂੰ ਆਸਥਾ ਦਿੰਦੇ ਹੋਏ, ਵਿਸ਼ਵਾਸ ਦਿੰਦੇ ਹੋਏ, ਇਹ ਮੰਦਿਰ ਔਰ ਇਹ ਪਿੰਡ ਦੇ ਵਾਸੀ ਜਿਨ੍ਹਾਂ ਨੇ ਇਹਨਾਂ ਨੂੰ ਸੰਭਾਲ ਕੇ ਰੱਖਿਆ, ਉਹਨਾਂ ਨੂੰ ਸਦਬੁੱਧੀ ਦੇਵੇ ਔਰ ਇਹਨੂੰ ਹੋਰ ਅੱਗੇ ਲੈ ਕੇ ਜਾਣ। ਇਹ ਸ਼ੁਭ ਕਾਮਨਾ ਕਰਦੇ ਹੋਏ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦੇਣੀ ਹੈ।
ਲੱਗ ਰਿਹਾ ਵੀ ਲੱਗ ਰਿਹਾ ਵੀ ਹੁਣ ਆਉਣ ਵਾਲੇ ਸਮੇਂ 'ਚ ਪਿੰਡ ਰਕਾਸਨ ਦਾ ਜਿਹੜਾ ਨਾਮ ਹੈ ਪੂਰੇ ਵਰਲਡ ਵਰਲਡ ਮੈਪ ਦੇ ਵਿੱਚ।
ਨਮਸਕਾਰ ਜੀ, ਨਮਸਕਾਰ। ਨਾਮ ਹੋਏਗਾ, ਨਾਮ ਹੋਏਗਾ, ਉਹ ਬਿਲਕੁਲ ਬਿਲਕੁਲ ਮੈਪ ਦੇ ਵਿੱਚ ਆਏਗਾ, ਜਿੱਥੇ ਭਗਵਾਨ ਦੀ ਜਨਮ ਸਥਲੀ ਨੂੰ ਲਿੱਤਾ ਗਿਆ। ਇਹ ਭਗਵਾਨ ਤੇ ਅਸੀਂ ਬ੍ਰਾਹਮਣ ਲੋਕ ਤੇ ਪਰਸੁਰਾਮ ਜੀ ਦੀ ਔਲਾਦ ਮੰਨੇ ਜਾਂਦੇ ਹਾਂ। ਸੋ ਸਾਨੂੰ ਇਸ ਗੱਲ ਦਾ ਬੜਾ ਮਾਣ ਵੀ ਹੈ, ਅਭਿਮਾਨ ਵੀ ਹੈ, ਔਰ ਤਾਂ ਕਿ ਪਿੰਡ ਵਾਲਿਆਂ ਨੂੰ ਵੀ ਪਰਮਾਤਮਾ ਨੇ ਬੜੀ ਸਦਬੁੱਧੀ ਦਿੱਤੀ ਜਿਨ੍ਹਾਂ ਨੇ ਇਹ ਸੰਭਾਲ ਕੇ ਰੱਖਿਆ। ਸੋ ਇੱਕ ਵਾਰੀ ਫੇਰ ਭਾਰਤ ਮਾਤਾ ਕੀ ਜੈ, ਬ੍ਰਾਹਮਣ ਸਭਾ ਕੀ ਜੈ।
ਸੋ ਅੱਜ ਪਿੰਡ ਰਕਾਸਨ ਦੇ ਵਿੱਚ ਜਿਹੜਾ ਨਵਾਂ ਸ਼ਹਿਰ ਡਿਸਟ੍ਰਿਕਟ ਪੈਂਦਾ, ਕਿਤੇ ਨਾ ਕਿਤੇ ਦੱਸਦੀ ਕਿ ਅੱਜ ਭਗਵਾਨ ਪਰਸ਼ੂਰਾਮ ਦੀ ਜਨਮ ਸਥਲੀ ਤੇ ਅੱਜ ਇੱਕ ਬਹੁਤ ਵੱਡਾ ਇੱਕ ਸਮਾਗਮ ਵੀ ਹੋਇਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਰਕਾਸਨ ਦਾ ਜਿਹੜਾ ਨਾਮ ਹੈ ਪੂਰੇ ਵਰਲਡ ਦੇ ਮੈਪ 'ਚ ਤੁਹਾਨੂੰ ਦੇਖਣ ਨੂੰ ਮਿਲੂਗਾ, ਕਿਉਂਕਿ ਬ੍ਰਾਹਮਣ ਸਭਾ ਵੱਲੋਂ ਅੱਜ ਇਸ ਭਗਵਾਨ ਪਰਸ਼ੂਰਾਮ ਦੀ ਜਿਹੜਾ ਅੱਜ ਜਿਹੜਾ ਇੱਕ ਧਾਰਮਿਕ ਸਮਾਗਮ ਹੋਇਆ, ਜਿਹਦੇ ਵਿੱਚ ਕੇਂਦਰੀ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਅੱਜ ਇੱਥੇ ਮੰਦਿਰ ਦੇ ਵਿੱਚ ਨਤਮਸਤਕ ਹੋਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਮੰਦਿਰ ਨੂੰ ਇੱਕ ਧਾਰਮਿਕ ਤੀਰਥ ਧਾਮ ਨਾਲ ਵੀ ਦੇਖਿਆ ਜਾ ਸਕੇਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।